ਜਿਮਣੀ ਚੋਣਾਂ 'ਚ ਹੋ ਰਹੇ ਹਨ ਵੱਡੇ ਧਮਾਕੇ, ਵੋਟਾਂ ਦੀ ਗਿਣਤੀ ਹਾਲੇ ਵੀ ਜਾਰੀ ਹੈ। ਕੌਣ-ਕੌਣ ਚੱਲ ਰਿਹਾ ਹੈ ਅੱਗੇ, ਆਓ ਤੁਹਾਨੂੰ ਦੱਸਦੇ ਹਾਂ ਸਾਰੀ ਅਪਡੇਟ। Punjab ਦੇ ਚਾਰ ਵਿਧਾਨ ਸਭਾ ਹਲਕਿਆਂ ਦੀਆਂ ਜਿਮਨੀ ਚੋਣਾਂ 'ਚ ਵੋਟਾਂ ਦੀ ਗਿਣਤੀ ਜਾਰੀ ਚੱਲ ਰਹੀ ਹੈ। ਜੇ ਗੱਲ ਕਰੀਏ ਅਸੀਂ ਚੱਬੇਵਾਲ ਦੀ, ਤਾਂ ਚੱਬੇਵਾਲ ਇਸ ਟਾਈਮ ਇਸ਼ਾਂਕ ਕੁਮਾਰ ਚੱਬੇਵਾਲ ਅੱਗੇ ਚੱਲ ਰਹੇ ਹਨ। ਬਹੁਤ ਹੀ ਵਧੀਆ ਲੀਡ ਬਣਾ ਕੇ ਇਸ਼ਾਂਕ ਕੁਮਾਰ ਚੱਬੇਵਾਲ ਛੱਬੀ ਹਜ਼ਾਰ ਚਾਰ ਸੌ ਪੈਂਹਠ ਵੋਟਾਂ ਨਾਲ ਅੱਗੇ ਚੱਲ ਰਹੇ ਹਨ, ਜਦਕਿ ਚੱਬੇਵਾਲ ਨੇ ਇਹ ਵਾਅਦਾ ਕੀਤਾ ਸੀ ਕਿ ਉਹ ਆਪਣੇ ਬੇਟੇ ਨੂੰ ਇਸ ਹਲਕੇ ਤੋਂ ਜਿਤਾ ਕੇ ਹੀ ਸਾਹ ਲੈਣਗੇ। ਸੋ ਉਹ ਗੱਲ ਹੁਣ ਸੱਚ ਹੁੰਦੀ ਨਜ਼ਰ ਆ ਰਹੀ ਹੈ। ਜੇ ਗੱਲ ਕਰੀਏ ਡੇਰਾ ਬਾਬਾ ਨਾਨਕ ਦੀ, ਤਾਂ ਡੇਰਾ ਬਾਬਾ ਨਾਨਕ 'ਚ ਗੁਰਦੀਪ ਸਿੰਘ ਰੰਧਾਵਾ ਲੀਡ ਬਣਾਉਂਦੇ ਨਜ਼ਰ ਆ ਰਹੇ ਹਨ, ਅੱਗੇ ਚੱਲਦੇ ਨਜ਼ਰ ਆ ਰਹੇ ਹਨ। ਪਹਿਲੇ ਜਤਿੰਦਰ ਕੌਰ ਰੰਧਾਵਾ ਅੱਗੇ ਸਨ, ਲੇਕਿਨ ਹੁਣ ਉਹਨਾਂ ਨੂੰ ਪਛਾੜ ਕੇ ਗੁਰਦੀਪ ਸਿੰਘ ਰੰਧਾਵਾ ਅੱਗੇ ਚਲੇ ਗਏ ਹਨ। ਛੱਤੀ ਹਜ਼ਾਰ ਅੱਠ ਸੌ ਬੱਤੀ ਵੋਟਾਂ ਦੇ ਨਾਲ ਗੁਰਦੀਪ ਸਿੰਘ ਰੰਧਾਵਾ ਲੀਡ ਬਣਾਉਂਦੇ ਨਜ਼ਰ ਆ ਰਹੇ ਹਨ। ਬਰਨਾਲਾ ਦੀ ਤਾਂ ਨੌਵੇਂ ਰਾਊਂਡ 'ਚ ਕਾਂਗਰਸ ਉਨੱਤੀ ਸੌ ਇੱਕ ਵੋਟਾਂ ਨਾਲ ਅੱਗੇ ਜਾ ਰਹੀ ਹੈ। ਬਹੁਤ ਹੀ ਵਧੀਆ ਲੀਡ ਬਣਾਉਂਦੀ ਨਜ਼ਰ ਆ ਰਹੀ ਹੈ ਕਾਂਗਰਸ ਬਰਨਾਲਾ ਦੇ ਵਿੱਚ। ਗਿੱਦੜਬਾਹਾ ਤੋਂ, ਜੋ ਕਿ ਹੋਟ ਸੀਟ ਮੰਨੀ ਜਾ ਰਹੀ ਸੀ, ਇਹਨਾਂ ਜਿਮਣੀ ਚੋਣਾਂ ਦੇ ਵਿੱਚ ਟਾਕਰਾ ਸੀ ਪੂਰਾ ਪੂਰਾ, ਜਿੱਥੇ ਕਿ ਅੰਮ੍ਰਿਤਾ ਵੜਿੰਗ ਤੇ ਡਿੰਪੀ ਢਿੱਲੋਂ ਦਾ, ਲੇਕਿਨ ਡਿੰਪੀ ਢਿੱਲੋਂ ਨੇ ਇੱਕ ਨਵਾਂ ਕਾਰਾ ਕਰ ਦਿਖਾਇਆ ਹੈ। ਡਿੰਪੀ ਢਿੱਲੋਂ ਬਾਈ ਹਜ਼ਾਰ ਅਠਾਸੀ ਵੋਟਾਂ ਨਾਲ ਅੱਗੇ ਜਾ ਰਹੇ ਹਨ। ਬਹੁਤ ਹੀ ਵੱਡੀ ਲੀਡ ਨਾਲ ਡਿੰਪੀ ਢਿੱਲੋਂ ਇੱਕ ਜਿੱਤ ਦਾ ਹੁੰਗਾਰਾ ਬਣਾਉਂਦੇ ਨਜ਼ਰ ਆ ਰਹੇ ਹਨ। ਗਿੱਦੜਬਾਹਾ ਤੋਂ ਡਿੰਪੀ ਢਿੱਲੋਂ ਲਹਿਰਾਉਣ ਜਾ ਰਹੇ ਹਨ ਜਿੱਤ ਦਾ ਝੰਡਾ, ਲੇਕਿਨ ਰੁਝਾਨ ਹਾਲੇ ਵੀ ਕੁਝ ਵੀ ਕਹਿ ਸਕਦੇ ਹਨ, ਕਿਉਂਕਿ ਵੋਟਾਂ ਦੀ ਗਿਣਤੀ ਹਾਲੇ ਵੀ ਜਾਰੀ ਹੈ। ਤੁਹਾਨੂੰ ਆਪਾਂ ਸਾਰੀ ਅਪਡੇਟ ਦੱਸਦੇ ਰਹਾਂਗੇ। ਤੁਸੀਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਵੱਡੀ ਇਨਫੋਰਮੇਸ਼ਨ ਪਹੁੰਚ ਸਕੇ। ਕਿਹੜਾ ਕੈਂਡੀਡੇਟ ਕਿੱਥੋਂ ਜਿੱਤੇਗਾ, ਤੁਸੀਂ ਵੀ ਇੱਕ ਵਾਰ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਲੇਕਿਨ ਤੁਹਾਨੂੰ ਦੱਸ ਦਈਏ ਕਿ ਗਿੱਦੜਬਾਹਾ ਇਸ ਟਾਈਮ ਹੋਟ ਸੀਟ ਬਣਿਆ ਸੀ, ਜਿਹੜਾ ਉੱਥੋਂ ਹਰਦੀਪ ਸਿੰਘ ਡਿੰਪੀ ਢਿੱਲੋਂ ਬਾਜੀ ਮਾਰਦੇ ਨਜ਼ਰ ਆ ਰਹੇ ਹਨ। ਰੁਝਾਨ ਚੇਂਜ ਵੀ ਹੋ ਸਕਦੇ ਹਨ, ਵੋਟਾਂ ਦੀ ਗਿਣਤੀ ਹਾਲੇ ਵੀ ਜਾਰੀ ਹੈ। ਉਸ ਤੋਂ ਬਾਅਦ ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ 'ਚ ਕਾਂਟੇ ਦੀ ਟੱਕਰ ਚੱਲ ਰਹੀ ਸੀ, ਲੇਕਿਨ ਹੁਣ ਉੱਥੋਂ ਵੀ ਆਮ ਆਦਮੀ ਪਾਰਟੀ ਲੀਡ ਬਣਾਉਂਦੀ ਨਜ਼ਰ ਆ ਰਹੀ ਹੈ। ਗੁਰਦੀਪ ਸਿੰਘ ਰੰਧਾਵਾ ਵੱਡੀ ਲੀਡ ਨਾਲ ਅੱਗੇ ਜਾਂਦੇ ਨਜ਼ਰ ਆ ਰਹੇ ਹਨ।